ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਇਨਫੋਰਮੇਸ਼ਨ ਪੇਰੈਂਟਸ ਦੇ ਲਈ ਆ। ਇਹ ਇਨਫੋਰਮੇਸ਼ਨ ਕੀ ਆ, ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ। ਪਹਿਲਾਂ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਓ, ਸ਼ੇਅਰ ਕਰੋ ਤੇ ਲਾਈਕ ਕਰੋ, ਤਾਂ ਕਿ ਮੈਂ ਹੋਰ ਤੁਹਾਡੇ ਵਾਸਤੇ ਗਵਰਨਮੈਂਟ ਸਕੀਮਾਂ ਲਿਆਉਂਦਾ ਰਵਾਂ। ਤੇ ਮੈਂ ਤੁਹਾਡੇ ਨਾਲ ਵੀਡੀਓ ਸ਼ੁਰੂ ਕਰਨ ਜਾ ਰਿਹਾ। ਇਹ ਵੀਡੀਓ ਦੇ ਵਿੱਚ ਕੀ ਆ? Blue aadhaar card, ਇੱਕ ਬਾਲ ਆਧਾਰ ਕਾਰਡ, ਜਿਹਨੂੰ ਪੰਜਾਬੀ ਦੇ ਵਿੱਚ ਆਪਾਂ ਨੀਲਾ ਆਧਾਰ ਕਾਰਡ ਵੀ ਕਹਿ ਸਕਦੇ ਹਾਂ। ਇਹਦੇ ਬਾਰੇ ਮੈਂ ਤੁਹਾਨੂੰ ਫੁੱਲ ਇਨਫੋਰਮੇਸ਼ਨ ਦੇਣ ਜਾ ਰਿਹਾ, ਜੋ ਕਿ ਗਵਰਨਮੈਂਟ ਨੇ, ਸੈਂਟਰ ਗਵਰਨਮੈਂਟ ਦੀ ਇਹ ਸਕੀਮ ਆ। ਪਹਿਲਾਂ ਜਿੱਦਾਂ ਨਾਰਮਲ ਆਧਾਰ ਕਾਰਡ ਬੇਬੀ ਦੇ ਵੀ ਬਣਦੇ ਸੀ, ਬੱਚਿਆਂ ਦੇ ਵੀ ਬਣਦੇ ਸੀ। ਹੁਣ ਸਰਕਾਰ ਨੇ ਕੀ ਕੀਤਾ? ਬੱਚਿਆਂ ਦੇ ਲਈ ਇੱਕ Blue aadhaar card, ਇੱਕ ਵੱਖਰਾ ਆਧਾਰ ਕਾਰਡ ਉਹਨਾਂ ਨੇ ਲਾਂਚ ਕਰ ਦਿੱਤਾ। ਇਹ Blue aadhaar card ਬਣਨ ਦੇ ਲਾਭ ਕੀ ਰਹਿਣਗੇ? ਇਹਦੇ ਲਾਭ ਦੋਸਤੋ ਇਹ ਰਹਿਣਗੇ, ਜਿੱਦਾਂ ਬੱਚੇ ਨੂੰ ਆਪਾਂ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਉਂਦੇ ਆ, ਉਹਦੇ ਵਿੱਚ ਆਸਾਨੀ ਮਿਲੂਗੀ, ਬੱਚੇ ਨੂੰ ਸਕਾਲਰਸ਼ਿਪ ਦਿਵਾਉਣ ਦੇ ਵਿੱਚ ਬੱਚੇ ਨੂੰ ਆਸਾਨੀ ਮਿਲੂਗੀ, ਬੱਚਾ ਹੋਰ ਵੀ ਗਵਰਨਮੈਂਟ ਸਕੀਮਾਂ, ਜੋ ਸਰਕਾਰੀ ਸਕੀਮਾਂ ਆਉਂਦੀਆਂ, ਉਹ ਲੈਣ ਦੇ ਯੋਗ ਹੋ ਸਕੂਗਾ, ਉਹਦਾ ਲਾਭਪਾਤਰੀ ਹੋ ਸਕੂਗਾ। ਤੇ ਇਹਦੇ ਲਈ ਹੁਣ ਡਾਕੂਮੈਂਟ ਕੀ ਲੱਗਣਗੇ? ਡਾਕੂਮੈਂਟ ਵੀ ਦੱਸ ਦੇਣਾ ਇਹਦੇ ਲਈ ਕੀ ਲੱਗਣਗੇ। ਚਾਰ ਡਾਕੂਮੈਂਟ ਰਹਿਣਗੇ: ਪੇਰੈਂਟਸ ਦੇ ਦੋਨਾਂ ਦੇ ਆਧਾਰ ਕਾਰਡ, ਉਹਨਾਂ ਦਾ ਐਡਰੈਸ ਪ੍ਰੂਫ ਤੇ ਬੱਚੇ ਦਾ ਬਰਥ ਸਰਟੀਫਿਕੇਟ, ਬੱਚੇ ਦੀਆਂ ਦੋ ਰੀਸੈਂਟ ਖਿੱਚੀਆਂ ਹੋਈਆਂ ਫੋਟੋ ਚਾਹੀਦੀਆਂ। ਇਹਨਾਂ ਤੁਸੀਂ ਲੈ ਕੇ ਸੇਵਾ ਕੇਂਦਰ ਜਾਓ ਤੇ ਸੇਵਾ ਕੇਂਦਰ ਜਾ ਕੇ ਉੱਥੇ ਫੁੱਲ ਇਨਫੋਰਮੇਸ਼ਨ ਕਲੈਕਟ ਕਰੋ ਤੇ ਅਪਲਾਈ ਕਰੋ। ਹੁਣ ਤੁਹਾਨੂੰ ਮੈਂ ਔਨ ਆਨਲਾਈਨ ਅਪਾਇੰਟਮੈਂਟ ਬਾਰੇ ਵੀ ਦੱਸ ਸਕਦਾ ਵੀ ਆਨਲਾਈਨ ਅਪਾਇੰਟਮੈਂਟ ਲੈ ਕੇ ਤੁਸੀਂ ਸੇਵਾ ਕੇਂਦਰ ਵਿਜ਼ਿਟ ਕਰ ਸਕਦੇ ਹੋ, ਤਾਂ ਕਿ ਤੁਹਾਨੂੰ ਕੋਈ ਉੱਥੇ ਪ੍ਰੋਬਲਮ ਨਾ ਹੋਵੇ। ਤੁਸੀਂ ਕੀ ਕਰਨਾ? ਤੁਸੀਂ ਆਧਾਰ ਕਾਰਡ ਦੀ ਆਫੀਸ਼ੀਅਲ ਵੈਬਸਾਈਟ ਖੋਲ੍ਹਣੀ ਆ। ਤੇ ਆਧਾਰ ਕਾਰਡ ਦੀ ਆਫੀਸ਼ੀਅਲ ਵੈਬਸਾਈਟ ਖੋਲ੍ਹਣੀ ਕਿੱਦਾਂ? ਇਹਦੇ ਲਈ ਤੁਸੀਂ ਗੂਗਲ ਦੇ ਵਿੱਚ ਜਾਂ ਕੋਈ ਵੀ ਬਰਾਊਜ਼ਰ ਓਪਨ ਕਰੋ, ਉਹਦੇ ਵਿੱਚ ਕੀ ਕਰੋ, ਟਾਈਪ ਕਰੋ U I D A I. U I D I type ਕਰਨ ਤੋਂ ਬਾਅਦ ਤੁਹਾਡੇ ਕੋਲੇ ਆਧਾਰ ਕਾਰਡ ਦੀ ਆਫੀਸ਼ੀਅਲ ਵੈਬਸਾਈਟ ਖੁੱਲ੍ਹ ਜੂਗੀ। ਉਹ ਖੁੱਲ੍ਹਣ ਤੋਂ ਬਾਅਦ ਤੁਸੀਂ ਉੱਥੇ ਨਿਊ ਆਧਾਰ ਰਜਿਸਟ੍ਰੇਸ਼ਨ ਕਰੋ। ਨਿਊ ਆਧਾਰ ਰਜਿਸਟ੍ਰੇਸ਼ਨ ਕਰਨ ਤੇ ਤੁਸੀਂ ਬੇਬੀ ਦੀ ਜੋ ਵੀ ਡਿਟੇਲ ਆ, ਉਹ ਭਰ ਦਿਓ। ਉਹ ਭਰਨ ਤੋਂ ਬਾਅਦ ਤੁਹਾਡੇ ਕੋਲੇ ਬੁੱਕ ਐਨ ਅਪੋਇੰਟਮੈਂਟ ਆਊਗਾ। ਬੁੱਕ ਐਨ ਅਪੋਇੰਟਮੈਂਟ ਕਰਕੇ ਤੁਸੀਂ ਅਪੋਇੰਟਮੈਂਟ ਬੁੱਕ ਕਰ ਲੈਣੀ ਹੈ ਸੇਵਾ ਕੇਂਦਰ ਦੀ। ਸੇਵਾ ਕੇਂਦਰ ਵਿਜ਼ਿਟ ਕਰੋ। ਉਸ ਤੋਂ ਬਾਅਦ ਤੁਸੀਂ ਤੁਹਾਡਾ ਇਹ ਅਪਲਾਈ ਹੋ ਜਾਊਗਾ, ਅਪਲਾਈ ਹੋ ਜਾਊਗਾ। ਇਹ ਅਪਲਾਈ ਕਿਹਦਾ ਕਿਹਦਾ ਹੋਣਾ? ਚਾਰ ਸਾਲ ਤੋਂ ਪੰਦਰਾਂ ਸਾਲ ਦੇ ਬੱਚੇ ਦਾ ਹੋਣਾ ਦੋਸਤੋ। ਫਿਰ ਸੁਣ ਲਓ, ਚਾਰ ਸਾਲ ਤੋਂ ਪੰਦਰਾਂ ਸਾਲ ਤੱਕ ਦੇ ਬੱਚੇ ਦਾ ਬਣਾਉਣਾ ਨੀਲਾ Blue aadhaar card, ਬਾਲ ਆਧਾਰ ਕਾਰਡ ਬਣਾਉਣਾ ਬਹੁਤ ਜ਼ਰੂਰੀ ਆ। ਇੱਦਾਂ ਦੀਆਂ ਹੋਰ ਸਕੀਮਾਂ, ਹੋਰ ਗਵਰਨਮੈਂਟ ਸਕੀਮਾਂ, ਹੋਰ ਵਿੱਤੀ ਸਕੀਮਾਂ ਜਾਣਨ ਦੇ ਲਈ ਮੇਰੇ ਪੇਜ ਨੂੰ ਫੋਲੋ ਕਰਕੇ ਰੱਖ ਲਓ ਦੋਸਤੋ, ਤਾਂ ਕਿ ਮੈਂ ਅੱਗੇ ਤੋਂ ਤੁਹਾਡੇ ਲਈ ਇੱਦਾਂ ਦੀਆਂ ਜਾਣਕਾਰੀਆਂ, ਇੱਦਾਂ ਦੀਆਂ ਗਵਰਨਮੈਂਟ ਸਕੀਮਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਵਾਂ। ਧੰਨਵਾਦ ਦੋਸਤੋ, ਮੇਰੇ ਪੇਜ ਨੂੰ ਫੋਲੋ ਕਰ ਲਓ, ਸ਼ੇਅਰ ਕਰੋ ਤੇ ਲਾਈਕ ਕਰੋ।